ਤਾਂ ਸੁਨਾਮ ਬਠਿੰਡਾ ਓਵਰਬ੍ਰਿਜ ਦੇ ਉੱਤੇ ਇੱਕ ਬੇहद ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਹਾਦਸਾ ਇੰਨਾ ਖਤਰਨਾਕ ਸੀ ਕਿ ਉਕਤ ਵਿਅਕਤੀ ਦੀਆਂ ਲੱਤਾਂ ਕੱਟੀਆਂ ਜਾਂਦੀਆਂ ਨੇ, ਸੜਕ ਦੇ ਉੱਤੇ ਡਿੱਗ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਤੁਰੰਤ ਉਸ ਨੂੰ ਹਸਪਤਾਲ ਜਦੋਂ ਲਿਜਾਇਆ ਜਾਂਦਾ ਹੈ ਤਾਂ ਬੇਹੱਦ ਦਰਦਨਾਕ ਤਰੀਕੇ ਦੇ ਨਾਲ ਤੜਫ ਤੜਫ ਕੇ ਉਸ ਦੀ ਮੌਤ ਹੋ ਗਈ ਹੈ। ਤਾਂ ਹਾਦਸੇ ਦੇ ਵਿੱਚ ਜਿਹੜੀਆਂ ਗੱਡੀਆਂ ਹਾਦਸੇ ਦਾ ਸ਼ਿਕਾਰ ਹੋਈਆਂ, ਉਹਨਾਂ ਦਾ ਡਰਾਈਵਰ ਸੀ ਇਹ ਵਿਅਕਤੀ ਜਿਸ ਦੀ ਮੌਤ ਹੋਈ ਹੈ। ਦੋ ਬੱਚਿਆਂ ਦਾ ਪਿਤਾ ਹੈ ਔਰ ਬੇਹੱਦ ਦਰਦਨਾਕ ਤਰੀਕੇ ਨਾਲ ਸੜਕੀ ਅੱਤਵਾਦ ਨੇ ਕਹਿ ਸਕਦੇ ਹਾਂ ਕਿ ਜਾਨ ਲੈ ਲਈ। ਔਰ ਇਹ ਬਠਿੰਡਾ ਸੁਨਾਮ ਓਵਰਬ੍ਰਿਜ ਤੇ ਦੇਰ ਰਾਤ ਦਰਦਨਾਕ ਹਾਦਸਾ ਵਾਪਰਿਆ ਹੈ ਔਰ ਦੱਸ ਦਈਏ ਕਿ ਇਸ ਓਵਰਬ੍ਰਿਜ ਤੇ ਬਠਿੰਡਾ ਵੱਲ ਇੱਕ ਟਰੱਕ ਜਾ ਰਿਹਾ ਸੀ ਔਰ ਬਠਿੰਡਾ ਤੋਂ ਪਟਿਆਲਾ ਵੱਲ ਇੱਕ ਚਾਰੇ ਦੀ ਟਰਾਲੀ ਆ ਰਹੀ ਸੀ, ਜਿਸ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਟਰੱਕ ਵਾਲੇ ਵੱਲੋਂ ਕੀਤੀ ਜਾਂਦੀ ਹੈ ਔਰ ਇਸੇ ਦਰਮਿਆਨ ਜਦੋਂ ਟਰਾਲੀ ਵਾਲਾ ਵਿੱਚ ਬਚਾਅ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਜੋ ਟਰੱਕ ਹੈ ਸਿੱਧਾ ਕਿਸੇ ਹੋਰ ਟਰੱਕ ਦੇ ਨਾਲ ਜਾ ਕੇ ਟਕਰਾ ਜਾਂਦਾ ਹੈ। ਤਾਂ ਬੇਹੱਦ ਇਹ ਖਤਰਨਾਕ ਹਾਦਸਾ ਵਾਪਰਦਾ ਹੈ, ਜਿਸ ਕਰਕੇ ਜੋ ਗੱਡੀ ਦਾ ਚਾਲਕ ਹੈ, ਡਰਾਈਵਰ ਹੈ, ਉਹ ਬੁਰੇ ਤਰੀਕੇ ਦੇ ਨਾਲ ਗੱਡੀ ਦੇ ਵਿੱਚ ਫਸ ਜਾਂਦਾ ਹੈ। ਤੁਰੰਤ ਉਸ ਨੂੰ ਉੱਥੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਦੱਸਿਆ ਜਾਂਦਾ ਹੈ ਕਿ ਉਸ ਦੀਆਂ ਲੱਤਾਂ ਇਸ ਹਾਦਸੇ ਦੇ ਵਿੱਚ ਕੱਟ ਜਾਂਦੀਆਂ ਨੇ, ਬੁਰੇ ਤਰੀਕੇ ਨਾਲ ਸਰੀਰ ਤੋਂ ਵੱਖ ਹੋ ਜਾਂਦੀਆਂ ਨੇ ਅਤੇ ਸੜਕ ਦੇ ਉੱਤੇ ਹੀ ਡਿੱਗ ਜਾਂਦੀਆਂ ਨੇ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਹੈ। ਲੱਤਾਂ ਬਾਅਦ ਦੇ ਵਿੱਚ ਲੋਕ ਉੱਥੋਂ ਲੈ ਕੇ ਜਾਂਦੇ ਨੇ, ਪਰ ਕਿਉਂਕਿ ਲੱਤਾਂ ਕੱਟੀਆਂ ਗਈਆਂ, ਬੇਹੱਦ ਖੂਨ ਵਹਿ ਚੁੱਕਾ ਸੀ ਔਰ ਇਸ ਕਰਕੇ ਇਸ ਦਰਦਨਾਕ ਹਾਦਸੇ ਦੇ ਵਿੱਚ ਡਰਾਈਵਰ ਦੀ ਮੌਤ ਹੋ ਗਈ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਟਰਾਲੀ ਵਾਲੇ ਵੱਲੋਂ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਟਰਾਲੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਟਰੱਕ ਡਰਾਈਵਰ ਦੇ ਵੱਲੋਂ ਕੀਤੀ ਗਈ ਸੀ ਔਰ ਟਰਾਲੀ ਵੀ ਪਲਟ ਜਾਂਦੀ ਹੈ ਸੜਕ ਦੇ ਉੱਤੇ ਔਰ ਦੂਸਰੇ ਪਾਸੇ ਜਿਸ ਟਰੱਕ ਦੇ ਵੱਲੋਂ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਵੀ ਅੱਗੇ ਜਾ ਕੇ ਕਿਸੇ ਹੋਰ ਟਰੱਕ ਦੇ ਨਾਲ ਟਕਰਾ ਜਾਂਦਾ ਹੈ। ਤਾਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਇਹ ਸੜਕਾਂ ਦੀ ਜੇਕਰ ਗੱਲ ਕਰੀਏ, ਖਾਸ ਤੌਰ ਤੇ ਇਸ ਤਰੀਕੇ ਦੇ ਜੋ ਵੱਡੇ ਵਾਹਨ ਨੇ, ਜਦੋਂ ਇਹ ਸੜਕਾਂ ਤੇ ਚੱਲਦੇ ਨੇ ਤਾਂ ਇੱਕ ਤਰੀਕੇ ਦਾ ਡਰ ਜ਼ਰੂਰ ਬਣਿਆ ਰਹਿੰਦਾ ਹੈ ਕਿ ਕਿਤੇ ਨਾ ਕਿਤੇ ਕੋਈ ਹਾਦਸਾ ਨਾ ਵਾਪਰ ਜਾਵੇ। ਪਰ ਉਸ ਦੇ ਵਿੱਚ ਇਸ ਤਰੀਕੇ ਦੇ ਲੋਕ ਜਿਹੜੇ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਹੜੇ 2 ਮਿੰਟ ਦਾ ਸਬਰ ਨਹੀਂ ਰੱਖਦੇ, ਉਹ ਕਿਸੇ ਦੀ ਜਾਨ ਤੇ ਭਾਰੀ ਪੈ ਜਾਂਦੇ ਨੇ, ਕਿਉਂਕਿ ਇਸ ਹਾਦਸੇ ਦੇ ਵਿੱਚ ਉਸ ਦੀ ਆਪਣੀ ਵੀ ਜਾਨ ਜਾ ਸਕਦੀ ਸੀ ਪਰ ਸਾਹਮਣੇ ਵਾਲੇ ਦੀ ਜਾਨ ਚਲੀ ਗਈ। ਪਰ ਇਹ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ। ਦੋ ਬੱਚਿਆਂ ਦਾ ਪਿਤਾ ਦੱਸਿਆ ਜਾ ਰਿਹਾ ਹੈ ਜਿਸ ਡਰਾਈਵਰ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਔਰ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਔਰ ਹਾਦਸੇ ਤੋਂ ਬਾਅਦ ਓਵਰਬ੍ਰਿਜ ਦੇ ਉੱਤੇ ਕਾਫੀ ਭਾਰੀ ਜਾਮ ਲੱਗ ਜਾਂਦਾ ਹੈ, ਕਿਉਂਕਿ ਟਰਾਲੀ ਸੀ ਇਸ ਹਾਦਸੇ ਦੇ ਵਿੱਚ ਇਨਵੋਲਵ ਔਰ ਦੂਸਰੇ ਪਾਸੇ ਦੋ ਟਰੱਕਾਂ ਦੀ ਟੱਕਰ ਹੁੰਦੀ ਹੈ, ਤਾਂ ਪੂਰੀ ਸੜਕ ਦੇ ਉੱਤੇ ਟਰੱਕ ਖਿਲਰਿਆ ਪਿਆ ਹੈ, ਦੂਸਰੇ ਪਾਸੇ ਟਰਾਲੀ ਜਿਹੜੀ ਕਿ ਚਾਰੇ ਦੀ ਭਰੀ ਹੋਈ ਸੀ ਉਹ ਖਿਲਰੀ ਪਈ ਹੈ। ਤਾਂ ਕਾਫੀ ਉੱਥੇ ਭਾਰੀ ਜਾਮ ਇਸ ਤੋਂ ਬਾਅਦ ਲੱਗ ਜਾਂਦਾ ਹੈ ਔਰ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਪਹਿਲਾਂ ਇਹਨਾਂ ਨੂੰ ਸਾਈਡ ਤੇ ਕੀਤਾ ਜਾਂਦਾ ਹੈ, ਆਵਾਜਾਈ ਉੱਥੇ ਸੁਚਾਰੂ ਤਰੀਕੇ ਦੇ ਨਾਲ ਚਾਲੂ ਕਰਵਾਈ ਜਾਂਦੀ ਹੈ। ਪਰ ਉੱਥੇ ਦੂਸਰੇ ਪਾਸੇ ਸਵਾਲ ਵੱਡੇ ਖੜੇ ਕਰ ਰਿਹਾ ਹੈ ਹਾਦਸਾ ਵੀ ਕਿਸ ਤਰੀਕੇ ਦੇ ਨਾਲ ਓਵਰਟੇਕ ਕਰਨ ਦੀ ਚੱਕਰ ਦੇ ਵਿੱਚ, ਕਿਉਂਕਿ ਕਾਹਲੀ ਅੱਗੇ ਟੋਏ ਹੁੰਦੇ ਨੇ, ਕਾਹਲੀ ਤੁਹਾਨੂੰ ਲੈ ਬੈਠਦੀ ਹੈ ਔਰ ਉਸੇ ਤਰੀਕੇ ਦਾ ਇਹ ਹਾਦਸਾ ਕਹਿ ਸਕਦੇ ਹਾਂ ਕਿ ਕਾਹਲੀ ਕੀਤੀ ਜਾ ਰਹੀ ਸੀ ਵਿਅਕਤੀ ਦੇ ਵੱਲੋਂ ਵੀ ਮੈਂ ਪਹਿਲਾਂ ਚਲੇ ਜਾਵਾਂ, ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਖਾਸ ਤੌਰ ਤੇ ਟਰਾਲੀ ਜਿਹੜੀ ਚਾਰੇ ਦੀ ਭਰੀ ਹੋਈ ਸੀ ਤਾਂ ਉਹ ਵੀ ਓਵਰਲੋਡਡ ਲੱਗਦੀ ਹੈ, ਕਿਸ ਤਰੀਕੇ ਦੇ ਨਾਲ ਪੂਰੀ ਉੱਪਰ ਤੱਕ ਇਹ ਭਰੀ ਹੋਈ ਸੀ। ਤਾਂ ਹਾਦਸੇ ਦਾ ਡਰ ਇੱਥੇ ਕਿਤੇ ਨਾ ਕਿਤੇ ਬਣਿਆ ਰਹਿੰਦਾ। ਤਾਂ ਸਾਰੇ ਕਾਰਨ ਇਕੱਠੇ ਮਿਲ ਗਏ, ਇੱਕ ਪਾਸੇ ਟਰਾਲੀ ਜਿਹੜੀ ਕਿ ਓਵਰਲੋਡਡ ਸੀ, ਦੂਸਰੇ ਪਾਸੇ ਟਰੱਕ ਜਿਹੜੇ ਕਿ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਔਰ ਸਾਹਮਣੇ ਆ ਰਿਹਾ ਟਰੱਕ ਉਹ ਵੀ ਤੇਜ਼ ਰਫ਼ਤਾਰ ਦੇ ਵਿੱਚ ਸੀ, ਜਿਸ ਕਰਕੇ ਇਹ ਟੱਕਰ ਹੋ ਜਾਂਦੀ ਹੈ। ਤਾਂ ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਦੇ ਚਿੱਥੜੇ ਉੱਡ ਚੁੱਕੇ ਨੇ ਔਰ ਅਗਲਾ ਹਿੱਸਾ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਡਰਾਈਵਰ ਨੂੰ ਜਦੋਂ ਇੱਥੋਂ ਬਾਹਰ ਕੱਢਿਆ ਗਿਆ ਤਾਂ ਬਹੁਤ ਮੁਸ਼ੱਕਤ ਕਰਨੀ ਪਈ ਲੋਕਾਂ ਨੂੰ, ਕਿਉਂਕਿ ਬਿਲਕੁਲ ਵਿੱਚ ਪੂਰੇ ਤਰੀਕੇ ਨਾਲ ਫਸਿਆ ਹੋਇਆ ਸੀ। ਜਿਸ ਸਮੇਂ ਉਸ ਨੂੰ ਬਾਹਰ ਕੱਢਿਆ ਗਿਆ ਤਾਂ ਉਸ ਨੂੰ ਜੋ ਬਾਹਰ ਕੱਢਣ ਦੇ ਵਿੱਚ ਕਾਫੀ ਲੋਕਾਂ ਨੂੰ ਮੁਸ਼ੱਕਤ ਕਰਨੀ ਪਈ ਔਰ ਜਿਸ ਸਮੇਂ ਬਾਹਰ ਕੱਢਿਆ ਗਿਆ ਉਸ ਸਮੇਂ ਹੋਸ਼ ਦੇ ਵਿੱਚ ਸੀ ਡਰਾਈਵਰ। ਉਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਸਾਹਮਣੇ ਇੱਕ ਕਾਰ ਆ ਰਹੀ ਸੀ ਤਾਂ ਉਸ ਦੇ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਜੇਕਰ ਉਸ ਨੂੰ ਨਹੀਂ ਬਚਾਉਂਦਾ ਤਾਂ ਫਿਰ ਇਹ ਹਾਦਸਾ ਸ਼ਾਇਦ ਕਿਤੇ ਨਾ ਕਿਤੇ ਬਚ ਜਾਂਦਾ, ਸ਼ਾਇਦ ਉਹ ਆਪਣਾ ਬਚਾਅ ਕਰ ਲੈਂਦਾ, ਪਰ ਉਸਨੇ ਸੋਚਿਆ ਕਿ ਕਾਰ ਦੇ ਵਿੱਚ ਇੱਕ ਪਰਿਵਾਰ ਸਵਾਰ ਹੈ, ਉਹਨਾਂ ਦੀ ਜ਼ਿੰਦਗੀ ਨੂੰ ਕੁਛ ਨਾ ਹੋਵੇ, ਤਾਂ ਇਸ ਕਰਕੇ ਉਸਨੇ ਵਿੱਚ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਪਰ ਆਈ ਹੋਈ ਸੀ ਕਹਿ ਸਕਦੇ ਹਾਂ ਕਿ ਉਸ ਡਰਾਈਵਰ ਦੀ ਉੱਥੇ ਮੌਤ ਹੋ ਗਈ ਹੈ। ਤਾਂ ਪੂਰੇ ਹਾਦਸੇ ਨੂੰ ਲੈ ਕੇ ਉੱਥੇ ਜੋ ਲੋਕ ਮੌਜੂਦ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਮੈਂ ਮੰਗਲ ਸਿੰਘ ਜੱਜ ਮੇਰਾ ਨਾਮ ਜੀ। ਮੈਂ ਸੁਨਾਮ ਤੋਂ, ਇੱਥੋਂ ਆਨੰਦ ਵਿਹਾਰ ਕਲੋਨੀ ਦੇ ਸਾਹਮਣੇ ਤੋਂ, ਗੁੱਗਾ ਮਾੜੀ ਰੋਡ ਮੇਰੀ ਰੈਜ਼ੀਡੈਂਸ ਹੈ। ਇਹ ਜਿਹੜਾ ਵਾਕਾ ਹੋਇਆ, ਇਹ ਰਾਤ ਕੋਈ ਸਮਥਿੰਗ 11 ਵਜੇ ਦੇ ਦੌਰਾਨ ਹੋਇਆ। ਮੈਂ ਉਸ ਮਿਲ 'ਚ ਵੀ ਮੁਲਾਜ਼ਮ ਹਾਂ, ਇਹ ਸਾਡਾ ਡਰਾਈਵਰ ਸੀ ਤੇ ਮੈਨੂੰ ਇਹ 1:30 ਵਜੇ ਪਤਾ ਲੱਗਿਆ ਤੇ ਮੈਂ ਇੱਥੇ ਜਦੋਂ ਆ ਕੇ ਦੇਖਿਆ, ਉਹਦੀਆਂ ਲੱਤਾਂ ਕੱਟ ਚੁੱਕੀਆਂ ਨੇ ਡਰਾਈਵਰ ਦੀਆਂ, ਲੱਤਾਂ ਉਹਦੀਆਂ ਸੁਨਾਮ ਪਈਆਂ। ਫਿਰ ਉਸਨੂੰ ਭੱਜ ਨੱਠ ਕਰਕੇ ਉਹਨੂੰ ਪਟਿਆਲੇ ਭੇਜਿਆ ਗਿਆ, ਪਟਿਆਲੇ ਉਹਦੀ ਡੈਥ ਹੋ ਗਈ।
ਠੀਕ ਹੈ ਜੀ।
ਸੋ ਮੇਰਾ ਇਹ ਕਹਿਣਾ ਵੀ ਦੇਖੋ, ਉਹ ਤੇ ਐਕਸਪਾਇਰ ਹੋ ਗਿਆ। ਪਹਿਲੀ ਗੱਲ ਤਾਂ ਸਾਡਾ ਪ੍ਰਸ਼ਾਸਨ, ਪੰਜਾਬ ਗਵਰਨਮੈਂਟ, ਸੈਂਟਰ ਗਵਰਨਮੈਂਟ, ਅਸੀਂ ਇਹ ਕਹਿਣਾ ਚਾਹੁੰਦੇ, ਜਦੋਂ ਹਰ ਬੰਦਾ ਸਵੇਰੇ ਉੱਠਦਾ ਹੈ ਤਾਂ ਉਹ ਟੈਕਸ ਪੇਬਲ ਹੈ। ਜਦੋਂ ਅਸੀਂ ਟੈਕਸ ਦਿੰਦੇ ਹਾਂ ਤਾਂ ਸਾਡੀਆਂ ਉਹ ਗਵਰਨਮੈਂਟਾਂ ਅੱਜ ਸਾਡੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਹਰ ਬੰਦੇ ਦੀਆਂ। ਇਹ ਐਕਸੀਡੈਂਟ ਹੁੰਦੇ ਕਿਉਂ ਨੇ? ਇਹ ਪੁਲ ਬਹੁਤ ਛੋਟਾ ਹੈ ਜੀ। ਪਹਿਲਾਂ ਵੀ ਵਾਕਏ ਦੋ ਤਿੰਨ ਹੋਏ ਨੇ ਤੇ ਦੁਨੀਆ ਨੇ ਪਹਿਲਾਂ ਸਾਡੇ ਸੁਨਾਮ ਦੇ ਲੋਕਾਂ ਨੇ ਇਹ ਪ੍ਰਸ਼ਾਸਨ ਨੂੰ ਅਪੀਲ ਦਲੀਲ ਕੀਤੀ।